ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਈ ਹਾਂ, ਜਿਹੜੀ ਕਿ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ ਅੱਜ। ਇਹਦੇ ਲਈ ਅਸੀਂ ਇੱਕ ਕਿਲੋ ਚੌਲਾਂ ਦਾ ਆਟਾ ਲੈਤਾ, ਅੱਧੀ ਕਿਲੋ ਅਸੀਂ ਪਾਵਾਂਗੇ ਇਹਦੇ ਵਿੱਚ ਖੰਡ, ਦੇ ਵਿੱਚ ਅਸੀਂ ਐਡ ਕਰਾਂਗੇ ਇਹ ਮਿਰਚਾਂ ਜਿਹੜੀਆਂ ਕਿ ਅਸੀਂ ਪਹਿਲੇ ਬਰੀਕ ਕਰ ਲਈਆਂ, ਦਾਖਾਂ ਤੇ ਇੱਕ ਇਲਾਇਚੀਆਂ। ਇਲਾਇਚੀਆਂ ਅਸੀਂ ਜਿਹੜੀਆਂ ਸੱਤ ਤੋਂ ਅੱਠ ਲੈ ਸਕਦੇ ਆਂਗੇ ਆਪਾਂ। ਇਹ ਜਿਹੜੇ ਆਪਾਂ ਸਮਾਨ ਪਾਇਆ ਗਾ, ਇਹ ਆਪਣੇ ਟੇਸਟ ਦੇ ਅਕੋਰਡਿੰਗ ਅਸੀਂ ਜ਼ਿਆਦਾ ਜਾਂ ਘੱਟ ਵੀ ਪਾ ਸਕਦੇ ਆਂਗੇ। ਜਿਹੜੀਆਂ ਕਾਲੀਆਂ ਮਿਰਚਾਂ ਨੇ, ਇਹ ਪਾਉਣੀਆਂ ਜ਼ਰੂਰੀ ਨੇ, ਕਿਉਂਕਿ ਚੌਲਾਂ ਦੇ ਵਿੱਚ ਬੈ ਹੁੰਦੀ ਹੈਗੀ, ਇਹ ਬੈ ਨੂੰ ਦੂਰ ਕਰਦੀਆਂ ਨੇ ਕਾਲੀਆਂ ਮਿਰਚ। ਇਹ ਜਿਹੜੀਆਂ ਆਪਾਂ ਪਿੰਨੀਆਂ ਬਣਾਵਾਂਗੇ, ਇਹ ਆਪਾਂ ਦੁੱਧ ਦੇ ਨਾਲ ਬਣਾਵਾਂਗੇ। ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਅਸੀਂ ਕਿੱਦਾਂ ਬਣਾਉਣੇ ਆ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਇੱਕ ਚਮਚਾ ਦੇਸੀ ਘੀ ਦਾ ਪਾਵਾਂਗੇ। ਇਸ ਨੂੰ ਆਪਾਂ ਗਰਮ ਕਰਾਂਗੇ। ਇਹਦੇ ਵਿੱਚ ਹੀ ਆਪਾਂ ਚੌਲਾਂ ਦਾ ਆਟਾ ਭੁੰਨਾਂਗੇ। ਆਪਣਾ ਜਿਹੜਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਆਟਾ ਜਿਹੜਾ ਆਪਣਾ ਚੌਲਾਂ ਦਾ ਆਟਾ ਇਹ ਐਡ ਕਰਾਂਗੇ। ਜਿਹੜੀ ਆਪਣੀ ਅੱਗ ਹੈ, ਇਹ ਮੀਡੀਅਮ ਹੋਣੀ ਚਾਹੀਦੀ, ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ। ਇਸ ਨੂੰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ। ਜਿਹੜੇ ਚੌਲਾਂ ਦਾ ਆਟਾ ਹੈਗਾ, ਅਸੀਂ ਬਾਜ਼ਾਰ ਦੇ ਵਿੱਚੋਂ ਹੀ ਲਿਆਂਦਾ ਸੀ। ਤੁਸੀਂ ਆਪਣੇ ਘਰੇ ਵੀ ਪੀਹ ਸਕਦੇ ਹੋ। ਜਿੱਦਾਂ ਦਾ ਆਪਣਾ ਕਣਕ ਦਾ ਆਟਾ ਹੁੰਦਾ, ਉਦਾਂ ਦਾ ਬਰੀਕ ਇਹ ਪੀਸਣਾ ਹੈਗਾ ਘਰੇ। ਹਾਂਜੀ, ਇਹ ਆਪਾਂ ਇੰਨਾ ਕੁ ਭੁੰਨਣਾ ਕਿ ਆਪਾਂ ਨੂੰ ਫਰੈਗਨੈਂਸ ਜਿਹੀ ਆਉਣ ਲੱਗ ਜਾਂਦੀ ਹੈ। ਜ਼ਿਆਦਾ ਇਹ ਲਾਲ ਜਿਹਾ ਨਹੀਂ ਕਰਨਾ ਹੈਗਾ ਆਪਾਂ। ਫਰੈਗਨੈਂਸ ਹੁਣ ਇਸ ਵਿੱਚੋਂ ਆਉਣ ਲੱਗ ਗਈ। ਇਸ ਨੂੰ ਆਪਾਂ ਬਸ ਹੁਣ ਥੋੜ੍ਹਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ ਹੈਗਾ ਗਾ। ਥੋੜ੍ਹਾ ਜਿਹਾ ਰੰਗ ਵਟਾ ਗਿਆ ਜਿਹੜਾ ਇਹ ਆਪਣਾ ਆਟਾ ਹੈਗਾ। ਹੁਣ ਆਪਾਂ ਇੱਕ ਆਪਣੇ ਸੁੱਕੇ ਭਾਂਡੇ ਦੇ ਵਿੱਚ ਇਸ ਨੂੰ ਕੱਢ ਲਾਂਗੇ। ਸੁੱਕੇ ਭਾਂਡੇ ਦੇ ਵਿੱਚ ਕੱਢ ਲਿਆ। ਹੁਣ ਇਸ ਨੂੰ ਆਪਾਂ ਉੱਪਰੋਂ ਕਵਰ ਕਰਕੇ ਰੱਖਾਂਗੇ ਤਾਂ ਕਿ ਆਪਣਾ ਜਿਹੜਾ ਆਟਾ ਹੈਗਾ ਇਹ ਠੰਡਾ ਨਾ ਹੋ ਜੇ। ਹਾਂਜੀ, ਅੱਗੇ ਦੱਸਦੇ ਹਾਂ ਆਪਾਂ। ਆਪਾਂ ਕੜਾਹੀ ਗਰਮ ਕਰ ਲਈ, ਹੁਣ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਦੁੱਧ ਆਪਾਂ ਡੇਢ ਲੀਟਰ ਵੀ ਲੈ ਸਕਦੇ ਹਾਂ, ਦੋ ਲੀਟਰ ਵੀ ਲੈ ਸਕਦੇ ਹਾਂ, ਉਹ ਆਪਣੀ ਤੁਸੀਂ ਆਪਣੀ ਚੁਆਇਸ ਦੇ ਨਾਲ ਆ। ਆਪਾਂ ਦੋ ਲੀਟਰ ਦੁੱਧ ਲਵਾਂਗੇ ਇੱਕ ਕਿਲੋ ਚੌਲਾਂ ਦੀਆਂ ਪਿੰਨੀਆਂ ਦੇ ਲਈ। ਜਿਹੜਾ ਇਹ ਆਪਣਾ ਦੁੱਧ ਹੈ, ਇਹ ਘਰ ਦਾ ਮੱਝ ਦਾ ਦੁੱਧ ਹੈਗਾ, ਬਿਨਾਂ ਗਰਮ ਕਰਿਆ ਹੋਇਆ ਦੁੱਧ ਹੈਗਾ। ਹੁਣ ਆਪਾਂ ਇਸ ਨੂੰ ਪਕਾਵਾਂਗੇ ਜਿੱਦਾਂ ਆਪਾਂ ਖੋਆ ਬਣਾਉਣੇ ਆ। ਇਹ ਉਦੋਂ ਤੱਕ ਬਣਾਉਣਾ ਜਦੋਂ ਤੱਕ ਇਹ ਆਪਣਾ ਅੱਧੇ ਤੋਂ ਵੀ ਘੱਟ ਨਹੀਂ ਰਹਿ ਜਾਂਦਾ, ਉਦੋਂ ਤੱਕ ਆਪਾਂ ਇਸ ਨੂੰ ਪਕਾਈ ਜਾਵਾਂਗੇ।
ਜੀ ਹੁਣ ਦੇਖੋ, ਆਪਣਾ ਖੋਆ ਬਣ ਗਿਆ। ਇੰਨਾ ਕੁ ਦੁੱਧ ਆਪਾਂ ਵਿੱਚ ਲੈਣਾ ਤਾਂ ਕਿ ਜਿਹੜਾ ਆਪਣਾ ਜਿਹੜਾ ਆਟਾ ਤੇ ਖੰਡ ਆਪਾਂ ਬਾਅਦ ਵਿੱਚ ਵਿੱਚ ਮਿਲਾਵਾਂਗੇ। ਹੁਣ ਆਪਾਂ ਗੈਸ ਕਰ ਦਿੰਦੇ ਆਪਣਾ ਬੰਦ। ਹੁਣ ਆਪਾਂ ਦੱਸਦੇ ਹਾਂ ਕੀ ਕਰਨਾ। ਹਾਂਜੀ, ਜਿਹੜਾ ਇਹ ਆਪਣਾ ਆਟਾ ਪਹਿਲਾਂ ਆਪਾਂ ਨੇ ਰੱਖਿਆ ਹੋਇਆ, ਉਹਦੇ ਵਿੱਚ ਆਪਾਂ ਜਿਹੜੀ ਆਪਣੀ ਅੱਧੀ ਕਿਲੋ ਖੰਡ ਆ ਜਿਹੜੀ ਉਹ ਮਿਲਾ ਲੈਣੀ ਆ। ਪਹਿਲਾਂ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ ਖੰਡ ਨੂੰ ਇਕੱਲੀ ਨੂੰ। ਜੀ ਇੱਕ ਕਿਲੋ ਆਟੇ ਦੇ ਵਿੱਚ ਅੱਧੀ ਕਿਲੋ ਖੰਡ ਆ ਜਿਹੜੀ ਉਹ ਠੀਕ ਠੀਕ ਮਿੱਠਾ ਹੁੰਦਾ, ਮਤਲਬ ਜ਼ਿਆਦਾ ਮਿੱਠਾ ਵੀ ਨਹੀਂ ਹੁੰਦਾ, ਘੱਟ ਵੀ ਨਹੀਂ ਹੁੰਦਾ, ਨੋਰਮਲ ਹੁੰਦਾ ਗਾ। ਜੇਕਰ ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਖੰਡ ਆਪਣੀ ਐਡ ਕਰ ਸਕਦੇ ਹੋ, ਜੇ ਘੱਟ ਖਾਂਦੇ ਹੋ ਤਾਂ ਘੱਟ ਵੀ ਐਡ ਕਰ ਸਕਦੇ ਹੋਗੇ। ਬਟ ਜਿਹੜਾ ਇਹ ਮਿੱਠਾ ਗਾ, ਨੋਰਮਲ ਮਿੱਠਾ ਗਾ। ਹਾਂਜੀ, ਹੁਣ ਆਪਣੇ ਚੰਗੀ ਤਰ੍ਹਾਂ ਦੇ ਵਿੱਚ ਮਿਕਸ ਹੋ ਗਈ। ਇਹ ਤੋਂ ਬਾਅਦ ਜਿਹੜਾ ਆਪਣਾ ਦੁੱਧ ਉਬਾਲਿਆ ਹੋਇਆ ਹੈਗਾ, ਕਾੜਿਆ ਹੋਇਆ, ਉਹਦੇ ਵਿੱਚ ਐਡ ਕਰਾਂਗੇ। ਆਪਾਂ ਆਟਾ ਤੇ ਖੰਡ ਮਿਕਸ ਕਰਕੇ ਰੱਖਿਆ ਸੀ, ਹੁਣ ਇਹਦੇ ਵਿੱਚ ਐਡ ਕਰਾਂਗੇ। ਜੀ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਨਾਲ ਹੀ ਆਪਾਂ ਇਸ ਨੂੰ ਮਿਕਸ ਕਰਾਂਗੇ। ਜਿਹੜੇ ਇਲਾਇਚੀਆਂ ਦੇ ਅਸੀਂ ਬੀ ਬੀ ਕੱਢ ਲਏ ਸੀਗੇ, ਉਹਨਾਂ ਦੇ ਛਿਲਕੇ ਅਸੀਂ ਨਹੀਂ ਪਾਏ ਹੈਗੇ ਗੇ, ਇਹਦੇ ਵਿੱਚ ਐਡ ਕਰਾਂਗੇ। ਇਸ ਦੇ ਵਿੱਚ ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ। ਜਿਹੜੀਆਂ ਪਿੰਨੀਆਂ ਨੇਗੀਆਂ ਬਣ ਕੇ ਬਹੁਤ ਟੇਸਟੀ ਤਿਆਰ ਹੋਣਗੀਆਂ ਤੇ ਘੱਟ ਸਮੇਂ ਦੇ ਵਿੱਚ ਹੀ ਬਣ ਜਾਂਦੀਆਂ ਨੇ। ਹਾਂਜੀ, ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜੇਕਰ ਤੁਹਾਡਾ ਮਤਲਬ ਸੁੱਕਾ ਆਟਾ ਜ਼ਿਆਦਾ ਸੁੱਕਾ ਰਹਿੰਦਾ ਗਾ ਮਿਕਸ ਕਰਨ ਤੋਂ ਬਾਅਦ ਵੀ, ਤਾਂ ਆਪਾਂ ਗਰਮ ਕਰਕੇ ਦੁੱਧ ਇਹਦੇ ਵਿੱਚ ਐਡ ਕਰ ਸਕਦੇ ਹਾਂ। ਅਸੀਂ ਵੀ ਦੁੱਧ ਥੋੜ੍ਹਾ ਜਿਹਾ ਐਡ ਕਰਿਆ ਗਾ ਤਾਂ ਕਿ ਜਿਹੜੀਆਂ ਆਪਣੀਆਂ ਪਿੰਨੀਆਂ ਨੇਗੀਆਂ ਵਧੀਆ ਵੱਟੀਆਂ ਜਾਣ। ਹੁਣ ਆਪਾਂ ਇਸ ਦੀਆਂ ਪਿੰਨੀਆਂ ਵੱਟਾਂਗੇ। ਜੀ ਹੱਥ ਨਾਲ ਅਸਾਂ ਆਪਾਂ ਹੁਣ ਪਿੰਨੀਆਂ ਵੱਟਦੇ ਦੀਆਂ। ਦੇਖੋ, ਪਿੰਨੀਆਂ ਬਹੁਤ ਸੋਹਣੀਆਂ ਵੱਟੀਆਂ ਜਾ ਰਹੀਆਂ ਨੇ ਇਹਦੀਆਂ। ਹਾਂਜੀ, ਵੱਟ ਵੱਟ ਕੇ ਆਪਾਂ ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ। ਹਾਂਜੀ, ਦੇਖੋ, ਗੋਲ ਗੋਲ ਆਪਾਂ ਪਿੰਨੀਆਂ ਵੱਟਦੇ ਮੀਡੀਅਮ ਸਾਈਜ਼ ਦੀਆਂ। ਜਿਹੜੀਆਂ ਪਿੰਨੀਆਂ ਆਪਾਂ ਵੱਟਦੇ ਹਾਂ, ਇਹ ਮਤਲਬ ਗਰਮ ਗਰਮ ਆਟੇ ਦੀਆਂ ਹੀ ਨੇ, ਮਤਲਬ ਠੰਡੇ ਤੇ ਜ਼ਿਆਦਾ ਠੰਡਾ ਨਹੀਂ ਕਰਨਾ, ਫਿਰ ਇਹ ਜ਼ਿਆਦਾ ਵੱਟੀਆਂ ਨਹੀਂ ਜਾਂਦੀਆਂ ਹੈਗੀਆਂ ਹੈਗੀਆਂ। ਗਰਮ ਗਰਮ ਦੀ ਵੱਟਣੀਆਂ ਨੇ ਆਪਾਂ ਪਿੰਨੀਆਂ, ਫਿਰ ਜ਼ਿਆਦਾ ਵਧੀਆ ਵੱਟੀਆਂ ਜਾਂਦੀਆਂ ਨੇ ਇਹ ਪਿੰਨੀਆਂ।
ਹਾਂਜੀ, ਆਪਣੇ ਪਿੰਨੀਆਂ ਖਾਣ ਦੇ ਲਈ ਬਿਲਕੁਲ ਤਿਆਰ ਨੇ। ਐਦਾਂ ਆਪਾਂ ਪਿੰਨੀਆਂ ਦੀ ਸਜਾਵਟ ਕਰ ਸਕਦੇ ਹਾਂਗੇ। ਪਿੰਨੀਆਂ ਬਹੁਤ ਹੀ ਟੇਸਟੀ ਤਿਆਰ ਹੋਈਆਂ ਨੇ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ ਇਦਾਂ ਪਿੰਨੀਆਂ ਦੀ। ਪਿੰਨੀਆਂ ਘੱਟ ਸਮੇਂ ਦੇ ਵਿੱਚ ਹੀ ਤਿਆਰ ਹੁੰਦੀਆਂ ਨੇ, ਜ਼ਿਆਦਾ ਛੇਤੀ ਖਰਾਬ ਵੀ ਨਹੀਂ ਹੁੰਦੀਆਂ ਹੈਗੀਆਂ ਗੀਆਂ। ਇਸ ਨੂੰ ਆਪਾਂ ਮਹੀਨਾ ਤੱਕ ਰੱਖ ਸਕਦੇ ਹਾਂ, ਇੱਕ ਮਹੀਨਾ ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ ਗੀਆਂ। ਜੀ ਜੇ ਤੁਹਾਨੂੰ ਸਾਡੀ ਰੈਸਪੀਜ਼ ਵਧੀਆ ਲੱਗਦੀਆਂ ਤਾਂ ਸਾਡੇ channel like and share and subscribe ਕਰਿਓ। Thank you ਜੀ।